ਸਰੀਰਕ ਕਮੀ ਹੋਣ ਦੇ ਬਾਵਜੂਦ ਕੁਝ ਨੌਜਵਾਨ ਹਿੰਮਤ ਨਹੀਂ ਛੱਡਦੇ ਤੇ ਅੱਗੇ ਵਧਣ ਦੀ ਕੋਸ਼ਿਸ਼ ਲਗਾਤਾਰ ਕਰਦੇ ਰਹਿੰਦੇ ਹੈ। ਐਸਾ ਹੀ ਇੱਕ ਹਿੰਮਤੀ ਨੌਜਵਾਨ ਹੈ ਗੁਲਸ਼ਨ ਸਿੰਘ, ਜੋ ਪਿੰਡ ਗਾਲੜੀ ਦਾ ਰਹਿਣ ਵਾਲਾ ਹੈ ਤੇ ਅੱਜ ਸਾਡੇ ਨਾਲ ਮੌਜੂਦ ਹੈ, ਜੋ ਜਨਮਜਾਤ ਨੇਤਰਹੀਨ ਹੋਣ ਦੇ ਬਾਵਜੂਦ, ਸਾਧਨਾਂ ਦੀ ਕਮੀ ਹੋਣ ਦੇ ਬਾਵਜੂਦ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਹੈ। ਗੁਲਸ਼ਨ ਸਿੰਘ ਨਾਲ ਗੱਲਬਾਤ ਕਰਦੇ ਹਾਂ। ਗੁਲਸ਼ਨ ਜੀ, ਕਿੰਨੀ ਉਮਰ ਵਿੱਚ ਤੁਸੀਂ ਸਿੱਖਣਾ ਸ਼ੁਰੂ ਕਰ ਦਿੱਤਾ ਸੀ?
ਇਹ 7 ਸਾਲ ਦਾ ਸੀ ਜਦੋਂ ਸੈਂਟਰ ਖਾਲਸਾ ਯਤੀਮਖਾਨਾ ਵਿਖੇ ਦਾਖਲ ਹੋ ਗਿਆ ਸੀ, ਤਾਂ ਉੱਥੇ ਸਾਨੂੰ ਉਹਨਾਂ ਨੇ ਸਿਖਾਇਆ, ਜਿਹਦੇ ਵਿੱਚ ਭਾਈ ਮਹਿੰਦਰ ਸਿੰਘ ਉਸਤਾਦ ਜੀ ਅਤੇ ਭਾਈ ਰਣਜੀਤ ਸਿੰਘ ਉਸਤਾਦ ਜੀ ਨੇ ਸਾਨੂੰ ਸੰਗੀਤ ਦੀ ਸਿੱਖਿਆ ਜਿਹੜੀ ਦਿੱਤੀ ਸੀ।
ਸੰਗੀਤ ਦੇ ਨਾਲ ਨਾਲ ਪੜ੍ਹਾਈ ਵੀ ਸ਼ੁਰੂ ਕੀਤੀ?
ਹਾਂਜੀ, ਪੜ੍ਹਾਈ ਜਿਹੜੀ ਪਲੱਸ 2 ਤੱਕ ਕੀਤੀ ਜੀ। ਪ੍ਰਿੰਸੀਪਲ ਗੁਰਜੰਟ ਸਿੰਘ ਅਤੇ ਮਾਸਟਰ ਭੋਲਾ ਨਾਥ ਜੀ, ਉਹਨਾਂ ਨੇ ਸਾਨੂੰ ਜਿਹੜੀ ਪੜ੍ਹਾਈ ਕਰਵਾਈ ਅਤੇ ਮਾਸਟਰ ਮਨਜੀਤ ਸਿੰਘ ਜੀ, ਪਲੱਸ 2 ਤੱਕ ਅਸੀਂ ਉੱਥੇ ਪੜ੍ਹਾਈ ਕੀਤੀ।
ਬਰੇਲ ਲਿਪੀ ਨਾਲ ਪੜ੍ਹਦੇ ਰਹੇ?
ਹਾਂਜੀ, 10ਵੀਂ ਤੱਕ ਬਰੇਲ ਲਿਪੀ ਨਾਲ ਅਤੇ ਪਲੱਸ 1 ਅਤੇ ਪਲੱਸ 2 ਸੀਨੀਅਰ ਸੈਕੰਡਰੀ ਸਕੂਲ ਉੱਥੇ ਕੀਤੀ।
ਅੱਗੋਂ ਪਤਾ ਲੱਗਿਆ ਕਿ ਬੀਕਾਮ 'ਚ ਵੀ, ਬੀਏ 'ਚ ਵੀ ਐਡਮਿਸ਼ਨ ਲੈਣ ਦੀ ਕੋਸ਼ਿਸ਼ ਕੀਤੀ ਸੀ?
ਹਾਂਜੀ ਸਰ।
ਤੇ ਸਿਰੇ ਕਿਉਂ ਨਹੀਂ ਚੜ੍ਹੀ?
ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਜਿਹੜਾ ਰਜਿਸਟਰ ਨੰਬਰ ਉਹ ਅਸੀਂ ਨਹੀਂ ਕਟਵਾ ਸਕੇ, ਇਸ ਕਰਕੇ ਐਡਮਿਸ਼ਨ ਨਹੀਂ ਹੋ ਸਕੀ। ਨਾਲੇ ਰਾਈਟਰ ਦਾ ਕਾਰਨ ਸੀ।
ਰਾਈਟਰ ਦਾ ਕਾਰਨ, ਮਤਲਬ ਰਾਈਟਰ ਨਹੀਂ ਮਿਲਿਆ?
ਹਾਂਜੀ।
ਪੇਪਰ ਦਿੱਤੇ ਸੀ?
ਹਾਂਜੀ, ਇੱਕ ਦਿੱਤਾ ਸੀ ਉੱਥੇ ਪਹਿਲਾਂ।
ਅੱਗੋਂ ਰਾਈਟਰ ਨਹੀਂ ਮਿਲਿਆ। ਇੱਕ ਪੇਪਰ ਦਿੱਤਾ, ਅੱਗੋਂ ਰਾਈਟਰ ਨਹੀਂ ਮਿਲਿਆ। ਅੱਗੋਂ ਗੌਰਮੈਂਟ ਕਾਲਜ ਵੀ ਗਏ ਸੀ ਐਡਮਿਸ਼ਨ ਲੈਣ ਲਈ, ਉੱਥੇ ਐਡਮਿਸ਼ਨ ਕਿਉਂ ਨਹੀਂ ਮਿਲੀ?
ਹਾਂਜੀ, ਇਸੇ ਕਰਕੇ ਉਹ ਜਿਹੜਾ ਮੈਂ ਕਹਿ ਰਿਹਾ ਸੀ ਨਾ, ਰਜਿਸਟਰ ਨੰਬਰ ਨਹੀਂ ਕਟਵਾਇਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ, ਅਤੇ ਇਸ ਕਰਕੇ ਉੱਥੇ ਐਡਮਿਸ਼ਨ ਜਿਹੜੀ ਹੈ ਨਹੀਂ ਮਿਲ ਸਕੀ।
ਉਹਨਾਂ ਕੋਲ ਸਿਸਟਮ ਹੈ, ਅਰੇਂਜਮੈਂਟ ਹੈ ਵੈਸੇ ਨੇਤਰਹੀਨ ਨੂੰ ਪੜ੍ਹਾਉਣ ਦੇ?
ਨਹੀਂ ਸਰ।
ਹੈ ਹੀ ਨਹੀਂ ਇੱਥੇ, ਸਿਸਟਮ ਹੀ ਨਹੀਂ ਹੈ। ਅਤੇ ਸੰਗੀਤ ਦੇ ਏਰੀਏ ਵਿੱਚ ਕਦੋਂ ਸ਼ੁਰੂਆਤ ਕੀਤੀ? ਜਿਸ ਵੇਲੇ ਪੜ੍ਹਦੇ ਪਏ ਸੀ ਉਦੋਂ ਤਾਂ ਸਿੱਖਣਾ ਸ਼ੁਰੂ ਕਰ ਦਿੱਤਾ, ਲੇਕਿਨ ਗਾਣਾ ਕਦੋਂ ਸ਼ੁਰੂ ਕੀਤਾ, ਸ਼ਬਦ ਕਦੋਂ ਸ਼ੁਰੂ ਕੀਤੇ?
ਸ਼ਬਦ ਮੈਂ ਉੱਥੇ ਹੀ ਸ਼ੁਰੂ ਕਰਤੇ ਸੀ ਗੁਰਦੁਆਰਾ ਸਾਹਿਬ ਵਿਖੇ ਯਤੀਮਖਾਨੇ ਦੇ ਜਿਹੜੇ ਉੱਥੇ ਮੈਂ ਕੀਰਤਨ ਵਗੈਰਾ ਕਰਦਾ ਸੀਗਾ, ਤਾਂ ਫਿਰ ਉੱਥੇ ਹੌਲੀ ਹੌਲੀ ਜਿਹੜਾ ਮੇਰਾ ਝਾਕਾ ਖੁੱਲ੍ਹਣਾ ਸ਼ੁਰੂ ਹੋ ਗਿਆ। ਪਰ ਜਿਹੜਾ ਅਸਲੀ ਝਾਕਾ ਸੀ ਉਹ ਜਦੋਂ ਬਾਹਰ ਆਇਆ ਅਤੇ ਫਿਰ ਮੈਂ ਹੁਣ ਇੱਥੇ ਲਗਭਗ ਕੀਰਤਨ ਕਰਦਾ ਗੁਰਦੁਆਰਾ ਸਾਹਿਬ ਵਿਖੇ।
ਦੇਖਿਆ ਤੁਸੀਂ ਤਬਲਾ ਵੀ ਬਹੁਤ ਸੋਹਣਾ ਵਜਾ ਰਹੇ ਹੋ, ਇਹਦੀ ਸਿੱਖਿਆ ਕਦੋਂ ਤੋਂ ਸ਼ੁਰੂ ਕੀਤੀ ਹੈ? ਸੰਗੀਤ ਦੇ ਨਾਲ ਨਾਲ ਹੀ ਸ਼ੁਰੂ ਹੋ ਗਈ?
ਹਾਂਜੀ, ਉਸ ਦੇ ਨਾਲ ਹੀ ਸ਼ੁਰੂ ਕੀਤੀ ਸੀ।
ਅੱਗੋਂ ਕੀ ਕਰਨਾ ਚਾਹੁੰਦੇ ਹੋ?
ਅੱਗੋਂ ਪੜ੍ਹਨਾ ਚਾਹੁੰਦੇ ਹਾਂ।
ਸੰਗੀਤ ਜਾਂ ਪੜ੍ਹਾਈ ਦੂਸਰੀ?
ਨਹੀਂ, ਦੋਨੇ ਚਾਹੁੰਦੇ ਨਾ, ਦੋਨੇ ਹੋਣ ਸਾਡੇ ਕੋਲ ਚੰਗਾ।
ਬਹੁਤ ਸੋਹਣਾ ਤਬਲਾ ਵਜਾ ਲੈਂਦੇ ਹੋ, ਸ਼ਬਦ ਵੀ ਬਹੁਤ ਸੋਹਣੇ ਕਰਦੇ ਹੋ, ਲੋਕਾਂ ਨੂੰ ਗੁਰਬਾਣੀ ਨਾਲ ਜੋੜ ਰਹੇ ਹੋ। ਕੀ ਅਪੀਲ ਕਰਨਾ ਚਾਹੋਗੇ ਸਰਕਾਰਾਂ ਨੂੰ ਜਾਂ ਲੋਕਾਂ ਨੂੰ, ਜਿਹੜੇ ਤੁਹਾਡੇ ਵਰਗੇ ਨੇਤਰਹੀਨ ਹੈ, ਉਹਨਾਂ ਲਈ ਕੁਝ ਕਰਨਾ ਚਾਹੀਦਾ?
ਹਾਂਜੀ, ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਿਹੜੇ ਬਰੇਲ ਟੀਚਰ ਨੇ ਉਹ ਹੋਣੇ ਚਾਹੀਦੇ ਨੇ, ਕਿਉਂਕਿ ਜੇਕਰ ਨੋਰਮਲ ਬੱਚੇ ਵਧੀਆ ਤਰੀਕੇ ਨਾਲ ਪੜ੍ਹ ਸਕਦੇ ਤਾਂ ਸਾਡੇ ਬਾਰੇ ਵੀ ਸਰਕਾਰਾਂ ਨੂੰ ਚਾਹੀਦਾ ਜਾਂ ਦੂਜੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਚਾਹੀਦਾ ਕਿ ਬਲਾਈਂਡ ਦੀ ਜਿਹੜੀ ਸਮੱਸਿਆਵਾਂ ਉਹਨਾਂ ਨੂੰ ਦੂਰ ਕੀਤਾ ਜਾਵੇ, ਬਰੇਲ ਵੱਧ ਤੋਂ ਵੱਧ ਲਾਗੂ ਕੀਤੀ ਜਾਵੇ ਸਰਕਾਰ ਵੱਲੋਂ।
ਬਿਲਕੁਲ ਜੀ, ਗੁਲਸ਼ਨ ਸਿੰਘ ਜੀ ਨੇ ਦੱਸਿਆ ਕਿ ਸਰਕਾਰ ਨੂੰ ਸਾਡੇ ਵਰਗੇ ਬੱਚਿਆਂ ਲਈ ਕੁਝ ਕਰਨਾ ਚਾਹੀਦਾ ਹੈ। ਸਾਡੇ ਨਾਲ ਸਮਾਜ ਸੇਵਕ ਤੇ ਬਹੁਤ ਹੀ ਅੰਤਰਰਾਸ਼ਟਰੀ ਪੱਧਰ ਤੇ ਪੇਂਟਿੰਗ ਵਿੱਚ ਖਿਆਤੀ ਹਾਸਿਲ ਕਰ ਚੁੱਕੇ ਵਿਰਕ ਸਾਹਿਬ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵਿਰਕ ਸਾਹਿਬ, ਕੀ ਹੋਣਾ ਚਾਹੀਦਾ ਹੈ? ਜਿੱਦਾਂ ਤੁਸੀਂ ਆਪਣੀ ਅੱਖੀਂ ਦੇਖਿਆ ਵੀ ਇਹਨਾਂ ਨੇ ਮਿਹਨਤ ਕੀਤੀ ਹੈ ਔਰ ਆਪਣੇ ਹੁਨਰ ਦੇ ਬਦੌਲਤ ਕੁਝ ਕਰਨ ਦੀ ਕੋਸ਼ਿਸ਼ ਕੀਤੀ, ਕੀ ਹੋਣਾ ਚਾਹੀਦਾ ਇਹਨਾਂ ਲਈ?
ਇਹਨਾਂ ਵਾਸਤੇ ਜਿਹੜੀਆਂ ਇਹਨਾਂ ਦੀਆਂ ਲੋੜੀਂਦੀਆਂ ਸਹੂਲਤਾਂ ਨੇ, ਉਹ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਖਾਸ ਕਰਕੇ ਜੇ ਬੰਦੇ ਕੋਲ ਲੈਂਗੁਏਜ ਨਹੀਂ ਹੈ, ਭਾਸ਼ਾ ਨਹੀਂ ਹੈ, ਤਾਂ ਉਹ ਕਿਵੇਂ ਸਿੱਖੇਗਾ, ਕਿਵੇਂ ਪੜ੍ਹੇਗਾ, ਕਿਵੇਂ ਆਪਣਾ ਗਿਆਨ ਅਰਜਿਤ ਕਰ ਪਾਏਗਾ? ਅਤੇ ਇਹਨਾਂ ਨੂੰ ਸਭ ਤੋਂ ਵੱਧ ਮੁਸ਼ਕਿਲ ਆ ਰਹੀ ਹੈ ਬਰੇਲ ਲਿਪੀ ਦੀ, ਜਿਹੜੀ ਕਿਤੇ ਵੀ ਸਾਡੇ ਇੱਥੇ ਅਵੇਲੇਬਲ ਨਹੀਂ ਹੈ। ਅਤੇ ਸਾਨੂੰ ਆਪਾਂ ਤਾਂ ਸਰਕਾਰਾਂ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਜਿਵੇਂ ਗੁਲਸ਼ਨ ਸਿੰਘ ਨੇ ਕਿਹਾ ਹੈ ਵੀ ਸਾਡੇ ਹਰ ਜ਼ਿਲ੍ਹੇ ਦੇ ਵਿੱਚ ਬਰੇਲ ਲਿਪੀ ਦੀ ਜਿਹੜੀ ਆ ਉਹ ਸੁਵਿਧਾ ਹੋਣੀ ਚਾਹੀਦੀ ਆ, ਉਹਦੇ ਕਾਲਜ ਹੋਣੇ ਚਾਹੀਦੇ ਨੇ, ਉਹਨਾਂ ਦੇ ਇੰਸਟਰਕਟਰ ਹੋਣੇ ਚਾਹੀਦੇ ਨੇ, ਟੀਚਰ ਹੋਣੇ ਚਾਹੀਦੇ ਨੇ, ਤਾਂ ਜੋ ਅਜਿਹੇ ਵਿਦਿਆਰਥੀ ਜਿਹੜੇ ਵਿਚਾਰੇ ਨੇਤਰਹੀਣ ਨੇ, ਉਹ ਆਪਣੀ ਇੱਕ ਪੜ੍ਹਾਈ ਜਿਹੜੀ ਆ ਪੂਰੀ ਕਰ ਸਕਣ।
ਬਹੁਤ ਹੀ ਹਿੰਮਤੀ ਨੌਜਵਾਨ ਹੈ ਗੁਲਸ਼ਨ ਸਿੰਘ। ਪਿਤਾ ਦੀ ਡੈਥ ਹੋ ਗਈ 14 ਸਾਲ ਦੀ ਉਮਰ ਵਿੱਚ, ਫਿਰ ਵੀ ਹਿੰਮਤ ਨਹੀਂ ਛੱਡੀ, ਅੱਗੋਂ ਪੜ੍ਹਨ ਦੀ ਕੋਸ਼ਿਸ਼ ਕੀਤੀ, ਲੇਕਿਨ ਅੱਗੋਂ ਸਰਕਮਸਟੈਂਸਿਸ ਉਹੋ ਜਿਹੇ ਨਹੀਂ ਮਿਲੇ, ਕਾਲਜ 'ਚ ਐਡਮਿਸ਼ਨ ਨਹੀਂ ਮਿਲੀ। ਇਹੋ ਜਿਹੇ ਬੱਚਿਆਂ ਨੂੰ ਕਿੱਦਾਂ ਦਾ ਰਿਸਪਾਂਸ ਚਾਹੀਦਾ?
ਰਿਸਪਾਂਸ ਇਹ ਚਾਹੀਦਾ ਜੀ, ਅੱਜ ਕੱਲ੍ਹ ਅਸੀਂ ਇਹਨਾਂ ਨੂੰ ਸਪੈਸ਼ਲ ਚਾਈਲਡ ਕਹਿੰਦੇ ਹਾਂ। ਸਪੈਸ਼ਲ ਚਾਈਲਡ ਦਾ ਮਤਲਬ ਹੀ ਇਹੋ ਹੁੰਦਾ ਹੈ ਜਿਨ੍ਹਾਂ ਨੂੰ ਸਪੈਸ਼ਲ ਤਵੱਜੋ ਦੀ ਜ਼ਰੂਰਤ ਹੈ। ਅਤੇ ਸਪੈਸ਼ਲ ਤਵੱਜੋ ਦੇ ਵਿੱਚ ਇਹ ਵੇਖਿਆ ਜਾਂਦਾ ਹੈ ਵੀ ਜੋ ਜੋ ਇਹਨਾਂ ਦੀਆਂ ਕਮੀਆਂ ਨੇ, ਜਿਸ ਤਰੀਕੇ ਨਾਲ ਇਹਨਾਂ ਦੀਆਂ ਕਮੀਆਂ ਪੂਰੀਆਂ ਕੀਤੀਆਂ ਜਾ ਸਕਦੀਆਂ ਨੇ, ਉਹ ਸਾਰੀਆਂ ਇਹਨਾਂ ਨੂੰ ਦਿੱਤੀਆਂ ਜਾਣ। ਐਡਮਿਸ਼ਨ ਜਿਹੜੀ ਹੈ ਇਹ ਕਾਲਜ ਦੇ ਵਿੱਚ ਪ੍ਰਾਇਓਰਟੀ ਬੇਸ 'ਤੇ ਹੋਣੀ ਚਾਹੀਦੀ ਹੈ। ਇਹਨਾਂ ਵਾਸਤੇ ਖਾਸ ਪ੍ਰਬੰਧ ਕੀਤੇ ਜਾਣੇ ਚਾਹੀਦੇ ਨੇ ਤਾਂ ਜੋ ਇਹਨਾਂ ਨੂੰ ਉੱਥੇ ਕੋਈ ਦੁੱਖ ਤਕਲੀਫ ਨਾ ਹੋ ਪਾਏ ਅਤੇ ਇਹ ਆਪਣੀ ਜਿਹੜੀ ਹੈ ਪੜ੍ਹਾਈ ਜਿਹੜੀ ਹੈ ਇਹ ਪੂਰੀ ਕਰ ਸਕਣ ਅਤੇ ਆਪਣੀ ਕੋਈ ਦਿੱਕਤ ਨਾ ਆਵੇ ਪੜ੍ਹਨ।
ਜਿੱਦਾਂ ਦਾ ਇਹਨਾਂ ਵਿੱਚ ਹੁਨਰ ਹੈ, ਅੱਛੀ ਆਵਾਜ਼ ਹੈ ਔਰ ਤਬਲਾ ਵੀ ਬਹੁਤ ਵਧੀਆ ਵਜਾ ਰਹੇ ਆ, ਹਾਰਮੋਨੀਅਮ ਵੀ ਬਹੁਤ ਵਧੀਆ ਵਜਾ ਲੈਂਦੇ ਆ। ਲੱਗਦਾ ਨਹੀਂ ਕਿ ਜਿੱਦਾਂ ਧਾਰਮਿਕ ਸੰਸਥਾਵਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਗੈਰਾ, ਉਹਨਾਂ ਨੂੰ ਵੀ ਇਹਨਾਂ ਲਈ ਕੁਝ ਕਰਨਾ ਚਾਹੀਦਾ?
ਵੇਖੋ, ਜ਼ਿਆਦਾ ਮੈਂ ਧਾਰਮਿਕ ਐਂਗਲ 'ਤੇ ਜ਼ਿਆਦਾ ਤਾਂ ਨਹੀਂ ਕੁਛ ਕਹਾਂਗਾ। ਮੈਂ ਤਾਂ ਇਹ ਜ਼ਰੂਰ ਕਹਾਂ ਕਿ ਵੀ ਜਿੰਨੀਆਂ ਵੀ ਸੰਸਥਾਵਾਂ ਹਨ, ਚਾਹੇ ਉਹ ਧਾਰਮਿਕ ਹਨ, ਚਾਹੇ ਉਹ ਸਮਾਜਿਕ ਹਨ ਜਾਂ ਦੂਸਰੀਆਂ NGOs ਨੇ, ਉਹ ਜਿੰਨੀਆਂ ਵੀ ਅਜਿਹੇ ਲੋੜਵੰਦ ਲੋਕਾਂ ਨੂੰ ਉਹਨਾਂ ਦੀ ਮਦਦ ਵਾਸਤੇ ਅੱਗੇ ਆਉਣਾ ਚਾਹੀਦਾ ਵਾ ਅਤੇ ਆਪਣੀ ਜਿਹੜੀ ਉਹਨਾਂ ਦੀ ਡਿਊਟੀ ਹੈ ਉਹਨਾਂ ਨੂੰ ਪੂਰੀ ਕਰਨੀ ਚਾਹੀਦੀ ਹੈ।
ਤੇ ਬਿਲਕੁਲ ਜੀ, ਜਰਾ ਜਿਹਾ ਰਿਸਪਾਂਸ ਮਿਲੇ ਤਾਂ ਆਪਣੇ ਹੁਨਰ ਦੀ ਬਦੌਲਤ ਇਹੋ ਜਿਹੇ ਨੌਜਵਾਨ, ਸਰੀਰਕ ਕਮੀ ਨਾਲ ਜੂਝ ਰਹੇ ਨੌਜਵਾਨ ਕੁਝ ਨਾ ਕੁਝ ਵੱਖਰਾ ਕਰਕੇ ਦਿਖਾ ਸਕਦੇ ਹੈ ਤੇ ਸਰਕਾਰਾਂ ਨੂੰ ਵੀ ਇਹਨਾਂ ਦੇ ਲਈ ਕੁਝ ਵੱਖਰਾ ਕਰਨਾ ਚਾਹੀਦਾ, ਕੁਝ ਅਲੱਗ ਤੋਂ ਕਰਕੇ ਦਿਖਾਉਣਾ ਚਾਹੀਦਾ। gurdaspur ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, Living India News.